Hoshiarpur ਦੇ ਗੜ੍ਹਦੀਵਾਲਾ 'ਚ ਇੱਕ ਵਿਅਕਤੀ ਦਾ ਕਤਲ, ਨਹਿਰ ਕਿਨਾਰੇ ਜ਼ਖਮੀ ਹਾਲਤ 'ਚ ਮਿਲਿਆ ਵਿਅਕਤੀ, ਜਿਸ ਦੀ ਕਿ ਹਸਪਤਾਲ 'ਚ ਇਲਾਜ ਦੌਰਾਨ ਮੌਤ ਹੋ ਗਈ।
ਮੇਰਾ ਨਾਮ ਸਤਵਿੰਦਰ ਸਿੰਘ ਹੈ ਜੀ।
ਸਤਵਿੰਦਰ ਸਿੰਘ ਜੀ, ਤੁਹਾਡੇ ਬ੍ਰਦਰ ਜਿਹੜੇ ਲਾਪਤਾ ਹੋਏ ਸੀ ਔਰ ਉਹਨਾਂ ਦੀ ਡੈੱਡ ਬੋਡੀ ਤੁਹਾਨੂੰ ਨਹਿਰ ਕਿਨਾਰੇ ਮਿਲੀ, ਕੀ ਪੂਰਾ ਮਾਮਲਾ ਹੈ?
ਦੇਖੋ ਜੀ, ਇਹਨਾਂ ਦਾ ਇੱਕੀ ਤਰੀਕ ਨੂੰ ਰਾਤ ਨੂੰ ਦ- ਗਿਆਰਾਂ ਵੱਜ ਕੇ ਪੰਦਰਾਂ ਕੁ ਮਿੰਟ 'ਤੇ ਮੇਰੀ ਇਹਨਾਂ ਦੀ ਮਿਸਿਸ ਦਾ ਮੈਨੂੰ ਕਾਲ ਆਇਆ ਕਿ ਭਾਜੀ ਵੀ ਇਹ ਜਿਹੜੇ ਹੈਗੇ ਆ ਘਰ ਨਹੀਂ ਆਏ ਅਤੇ ਨਾ ਹੀ ਇਹ ਫੋਨ ਪਿਕ ਕਰ ਰਹੇ ਆ ਜੀ। ਠੀਕ ਆ ਜੀ। ਉਸ ਤੋਂ ਬਾਅਦ ਮੈਂ ਵੀ ਆਪਣੇ ਫੋਨ ਤੋਂ ਕਾਲ ਕੀਤੀ, ਪਰ ਇਹਨਾਂ ਨੇ ਫੋਨ ਨਹੀਂ ਕੋਈ ਪਿਕ ਕੀਤਾ। ਉਸ ਤੋਂ ਬਾਅਦ ਮੈਂ ਆਪਣੀ ਗੱਡੀ ਲੈ ਕੇ ਇਹਨਾਂ ਦੀ ਭਾਲ ਵਿੱਚ ਚਲਾ ਗਿਆ। ਠੀਕ ਆ ਜੀ। ਆਪਾਂ ਮੈਂ ਪਹਿਲਾਂ ਆਪਣੇ ਇੱਧਰ ਮਸਤੀਵਾਲ ਸਾਈਡ ਨਹਿਰ 'ਤੇ ਦੇਖ ਕੇ ਆਇਆ। ਠੀਕ ਆ ਜੀ। ਅਤੇ ਉਸ ਤੋਂ ਬਾਅਦ ਮੈਂ ਆਪਣੇ ਖੇਤਾਂ ਵੱਲ ਨੂੰ ਗਿਆ। ਜਦੋਂ ਮੈਂ ਅਗਾਂਹ ਜਾ ਕੇ ਦੇਖਿਆ ਤਾਂ ਉੱਥੇ ਮੈਨੂੰ ਇਹਨਾਂ ਦੀ ਬਾਈਕ ਜਿਹੜੀ ਸੀਗੀ ਉਹਦਾ ਲੇਟੀ ਹੋਈ ਸੀਗੀ ਅਤੇ ਇਹ ਸਾਈਡ 'ਤੇ ਤਾਂ ਲੰਮੇ ਪਏ ਸੀ। ਮੈਂ ਜਦੋਂ ਜਾ ਕੇ ਕੋਲ ਦੇਖਿਆ ਤਾਂ ਇਹਨਾਂ ਦਾ ਸਿਰ ਮਤਲਬ ਖੁੱਲ੍ਹਾ ਪਿਆ ਸੀ, ਪੂਰਾ ਫਟਿਆ ਪਿਆ ਸੀਗਾ ਅਤੇ ਇਹਨਾਂ ਨੂੰ ਕੁਛ ਹੋ ਸੁਰਤ ਨਹੀਂ ਸੀਗੀ, ਬਸ ਸਾਹ ਚੱਲ ਰਹੇ ਸੀਗੇ ਇਹਨਾਂ ਦੇ ਅਤੇ ਉੱਥੇ ਖੂਨ ਬਲੱਡ ਮਤਲਬ ਖਿਲਰਿਆ ਪਿਆ ਸੀ, ਚਰਬੀ ਬਾਹਰ ਆਈ ਹੋਈ ਸੀ, ਸਿਰ 'ਤੇ ਬਹੁਤ ਗਹਿਰੀ ਸੱਟ ਸੀਗੀ ਜੀ। ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਮੈਂ ਤੁਰੰਤ ਫੋਨ ਕੀਤਾ ਜੀ, ਮੈਂ ਸੌ ਨੰਬਰ 'ਤੇ ਡਾਇਲ ਕੀਤਾ, ਸੌ ਨੰਬਰ ਬਿਜ਼ੀ ਆਉਂਦਾ ਸੀ, ਕਿਸੇ ਨੇ ਚੱਕਿਆ ਨਹੀਂ। ਉਸ ਤੋਂ ਬਾਅਦ ਮੈਂ ਐਂਬੂਲੈਂਸ ਨੂੰ ਇੱਕ ਸੌ ਅੱਠ ਨੰਬਰ 'ਤੇ ਕਾਲ ਕੀਤੀ। ਉਸ ਤੋਂ ਬਾਅਦ ਐਂਬੂਲੈਂਸ ਨੇ ਮੈਨੂੰ ਦੱਸਿਆ ਕਿ ਇੱਕ ਸੌ ਬਾਰਾਂ ਨੰਬਰ 'ਤੇ ਤੁਸੀਂ ਕਾਲ ਕਰੋ ਜੀ। ਉਸ ਤੋਂ ਬਾਅਦ ਮੈਂ ਇੱਕ ਸੌ ਬਾਰਾਂ ਨੰਬਰ 'ਤੇ ਕਾਲ ਕੀਤੀ, ਉਹਨਾਂ ਨੇ ਮੇਰਾ ਫੋਨ ਪਿਕ ਕੀਤਾ, ਮੇਰੀ ਡਿਟੇਲ ਲਈ ਸਾਰੀ ਅਤੇ ਉਹਨਾਂ ਨੇ ਮੈਨੂੰ ਪੁੱਛਿਆ ਤੁਹਾਨੂੰ ਥਾਣਾ, ਮੈਂ ਕਿਹਾ ਜੀ ਸਾਨੂੰ ਗੜ੍ਹਦੀਵਾਲ ਥਾਣਾ ਪੈਂਦਾ। ਵੀ ਉਹਨਾਂ ਨੂੰ ਮੈਂ ਆਪਣੀ ਲੋਕੇਸ਼ਨ ਸਾਰੀ ਕੀਤੀ। ਉਹਨਾਂ ਨੇ ਮੈਂ ਉਹਨਾਂ ਨੂੰ ਮੈਂ ਪੁੱਛਿਆ ਕਿ ਮੈਂ ਇਹਨਾਂ ਨੂੰ ਆਪਣੇ ਹੌਸਪੀਟਲ ਲੈ ਕੇ ਜਾ ਸਕਦਾ? ਉਹ ਕਹਿੰਦੇ ਤੁਸੀਂ ਲੈ ਕੇ ਜਾ ਸਕਦੇ ਹੋ। ਠੀਕ ਹੈ ਜੀ। ਉਸ ਤੋਂ ਬਾਅਦ ਮੈਂ ਆਪਣੇ ਇੱਕ ਪਿੰਡ ਆਪਣੇ ਫੋਨ ਕੀਤਾ, ਮੇਰੇ ਕਜ਼ਨ ਬ੍ਰਦਰ ਨਾਲ ਮੇਰੀ ਗੱਲਬਾਤ ਹੋਈ, ਉਹ ਦੋ ਤਿੰਨ ਮੁੰਡੇ ਆਏ ਜੀ। ਅਸੀਂ ਉਹਨਾਂ ਦਾ ਫਿਰ ਉਹਨਾਂ ਨੂੰ ਚੁੱਕ ਕੇ ਗੱਡੀ ਵਿੱਚ ਪਾ ਕੇ ਤਾਂ ਅਸੀਂ ਸਿੱਧਾ ਸਿਵਲ ਹੌਸਪੀਟਲ ਲੈ ਗਏ ਦਸੂਹਾ ਜੀ। ਉਹਨਾਂ ਨੇ ਕਿਹਾ ਵੀ ਇਹਦੀ ਹਾਲਤ ਬਹੁਤ ਕ੍ਰਿਟੀਕਲ ਹੈਗੀ ਆ ਜੀ, ਵੀ ਜੇ ਤੁਹਾਨੂੰ ਅਸੀਂ ਅੰਮ੍ਰਿਤਸਰ ਰੈਫਰ ਕਰਦੇ ਹਾਂ ਤਾਂ ਇਹਨਾਂ ਰਸਤੇ 'ਚ ਖਤਮ ਹੋ ਜਾਣਾ, ਤੁਸੀਂ ਇਹਨਾਂ ਨੂੰ ਕਿਸੇ ਹੋਰ ਹਸਪੀਟਲ ਲੈ ਕੇ ਜਾਣਾ ਚਾਹੁੰਦੇ ਤਾਂ ਲੈ ਜਾਓ। ਮੈਂ ਉਸ ਤੋਂ ਬਾਅਦ ਇਹਨਾਂ ਨੂੰ ਮੈਂ ਕਿਹਾ ਜੀ ਸਾ- ਅਸੀਂ ਆਈ ਵੀ ਵਾਈ ਹਸਪੀਟਲ ਵਿੱਚ ਲੈ ਜਾਣਾ ਹੈ, ਕਿਉਂਕਿ ਇਹ ਇੱਕ ਆਰਮੀ ਰਿਟਾਇਰ ਪਰਸਨ ਸੀਗੇ ਜੀ, ਉਹਨਾਂ ਦਾ ਈ ਸੀ ਐਚ ਦਾ ਕਾਰਡ ਬਣਿਆ ਹੋਇਆ ਸੀ, ਇਸ ਕਰਕੇ ਮੈਂ ਆਈ ਵੀ ਵਾਈ ਵਿੱਚ ਰੈਫਰ ਇਹਨਾਂ ਨੂੰ ਉਹਨਾਂ ਨੇ ਭੇਜਿਆ। ਰਾਤ ਨੂੰ ਦੋ ਕੁ ਵਜੇ ਕਰੀਬ ਅਸੀਂ ਉੱਥੇ ਪਹੁੰਚੇ ਹਾਂ ਜੀ। ਜਦੋਂ ਉਹਨਾਂ ਨੇ ਸਕੈਨ ਕੀਤੀ ਹੈ ਜੀ, ਉਹਦੇ ਵਿੱਚ ਆਇਆ ਕਿ ਇਹਨਾਂ ਦੇ ਬਹੁਤ ਜ਼ਿਆਦਾ ਗਹਿਰੀ ਸੱਟ ਆਈ ਹੋਈ ਆ, ਇਹਨਾਂ ਦੀ ਖੋਪੜੀ ਵਗੈਰਾ ਡੈਮੇਜ ਹੋਈ ਆ। ਠੀਕ ਹੈ ਜੀ। ਔਰ ਇਹਨਾਂ ਦੀ ਕੋਈ ਸੁਰਤ ਨਹੀਂ ਸੀਗੀ। ਉਹਨਾਂ ਨੇ ਕਿਹਾ ਵੀ ਆਪਾਂ ਇੱਕ ਕੋਸ਼ਿਸ਼ ਕਰਕੇ ਦੇਖਦੇ ਹਾਂ ਜੀ, ਬਸ ਵੈਸੇ ਇਹਦੇ ਨੜਿਨਵੇਂ ਪਰਸੈਂਟ ਖਤਮ ਹੋ ਚੁੱਕੇ ਆ ਜੀ। ਤੇ ਮੈਂ ਕਿਹਾ ਜੀ ਚਲੋ ਠੀਕ ਆ। ਉਹਨਾਂ ਨੇ ਕਿਹਾ ਜੀ ਆਪਰੇਟ ਕਰਨਾ ਪੈਣਾ। ਮੈਂ ਕਿਹਾ ਜੀ ਤੁਸੀਂ ਆਪਰੇਟ ਕਰੋ ਜੀ। ਠੀਕ ਹੈ ਜੀ। ਆਪਰੇਟ ਉਹਨਾਂ ਨੇ ਕੀਤਾ, ਉਸ ਤੋਂ ਬਾਅਦ ਵੀ ਉਹਨਾਂ ਨੇ ਆਈ ਸੀ ਯੂ ਵਿੱਚ ਰੱਖਿਆ ਅਤੇ ਕੱਲ੍ਹ ਚਾਰ ਕੁ ਵਜੇ ਸਾਨੂੰ ਉਹਨਾਂ ਨੇ ਇਨਫੋਰਮ ਕਰ ਦਿੱਤਾ ਕਿ ਤਾਂ ਇਹਨਾਂ ਦੀ ਜਿਹੜੀ ਹੈਗੀ ਆ ਧੜਕਣ ਜਿਹੜੀ ਹੈ ਰੁਕ ਚੁੱਕੀ ਆ, ਵੀ ਆਪਾਂ ਲਾਸਟ ਕੋਸ਼ਿਸ਼ ਕਰ ਲਈ ਆ ਵੀ ਨਹੀਂ ਇਹ ਖਤਮ ਹੋ ਚੁੱਕੇ ਆ ਜੀ।
ਤਾਂ ਕੀ ਲੱਗਦਾ ਕਿ ਕੋਈ ਹਮਲਾ ਹੋਇਆ ਤੁਹਾਡੇ ਬ੍ਰਦਰ ਤੇ?
ਹਾਂਜੀ, ਬਿਲਕੁਲ ਹਮਲਾ ਹੋਇਆ ਜੀ। ਜਦੋਂ ਮੈਂ ਉੱਥੇ ਦੇਖਿਆ, ਉੱਥੇ ਗੱਡੀ ਦੇ ਟਾਇਰ ਸੀਗੇ ਜੀ, ਕੋਈ ਇੱਕ ਬੰਦੇ ਦਾ ਕੰਮ ਨਹੀਂ ਸੀ, ਚਾਰ ਪੰਜ ਬੰਦਿਆਂ ਦਾ ਕੰਮ ਸੀਗਾ ਜੀ। ਠੀਕ ਹੈ ਜੀ। ਹੁਣ ਕਿਉਂ ਕਿਸੇ ਨੇ ਕੀਤਾ, ਕਿੱਦਾਂ ਕੀਤਾ, ਇਹਦੇ ਬਾਰੇ ਸਾਨੂੰ ਕੁਛ ਪਤਾ ਨਹੀਂ ਹੈਗਾ ਜੀ। ਇਹ ਹੁਣ ਮੈਂ ਜੋ ਵੀ ਆਪਣੇ ਸਾਡੇ ਬਿਆਨ ਸੀਗੇ ਸਾਰਾ ਪੁਲਿਸ ਮਾਮਲੇ ਕੋਲ ਹੈਗਾ, ਡਿਪਾਰਟਮੈਂਟ ਕੋਲ।
ਹੁਣ ਕੀ ਤੁਸੀਂ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ?
ਇਹੀ ਮੰਗ ਕਰਦੇ ਹਾਂ ਕਿ ਜਿਹੜੇ ਬੰਦੇ ਹੈਗੇ ਆ ਉਹ ਫੜੇ ਜਾਣ ਜੀ, ਉਹਨਾਂ 'ਤੇ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਦੁਬਾਰਾ ਇਸ ਤਰ੍ਹਾਂ ਦੀ ਗੱਲ ਨਾ ਹੋਵੇ ਜੀ। ਠੀਕ ਹੈ ਜੀ। ਅਤੇ ਹੁਣ ਤਾਂ ਇਹਨਾਂ ਦੇ ਅੱਗੇ ਸਾਡੀ ਇਹੀ ਹੈ ਕਿ ਬੇਨਤੀ ਹੈ ਕਿ ਸਾਨੂੰ ਛੇਤੀ ਤੋਂ ਛੇਤੀ ਇਨਸਾਫ ਦਿਵਾਇਆ ਜਾਵੇ ਜੀ।
ਕੀ ਵਾਰਦਾਤ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਸਰ, ਇਹੀ ਕਹਿਣਾ ਕਹਿਣਾ ਚਾਹੁੰਦੇ ਆ ਵੀ ਜੋ ਵੀ ਵਾਰਦਾਤ ਹੋਈ ਆ, ਜਿਹੜਾ ਸਾਨੂੰ ਲੱਗ ਰਿਹਾ ਕਿ ਮਰਡਰ ਹੋਇਆ ਆ, ਉਹਦੇ ਵਿੱਚ ਜਿਹੜੇ ਵੀ ਦੋਸ਼ੀ ਆ ਉਹਨਾਂ ਨੂੰ ਜਲਦ ਤੋਂ ਜਲਦ ਫੜ ਕੇ ਉਹਨਾਂ ਦੀ ਜਿਹੜੀ ਕਾਰਵਾਈ ਕੀਤੀ ਜਾਵੇ, ਤਾਂ ਜੋ ਦੁਬਾਰਾ ਤੋਂ ਅ, ਅ, ਸਾਡੇ ਏਰੀਏ ਦੇ ਵਿੱਚ ਕੋਈ ਇੱਦਾਂ ਦੀ ਵਾਰਦਾਤ ਨਾ ਹੋ ਸਕੇ।
ਇਹਦੇ ਵਿੱਚ ਜਿਹੜਾ ਮਰਨ ਵਾਲਾ ਪ੍ਰਦੀਪ ਹੈ, ਇਹ ਇੱਕੀ ਤਰੀਕ ਸ਼ਾਮ ਨੂੰ ਆਪਣੇ ਘਰੋਂ ਆਪਣੀ ਪਤਨੀ ਨੂੰ ਕਹਿ ਕੇ ਵੀ ਮੈਂ ਉੱਥੇ ਰਾਧਾ ਸੁਆਮੀ ਡੇਰੇ 'ਤੇ ਡਿਊਟੀ ਲਈ ਚੱਲਿਆ, ਪਰ ਲੇਕਿਨ ਇਹ ਉੱਥੋਂ ਜਦੋਂ ਕਲੀਅਰ ਕੀਤਾ ਗਿਆ ਤੇ ਇਹ ਰਾਤ ਉੱਥੇ ਡੇਰੇ 'ਤੇ ਨਹੀਂ ਪਹੁੰਚਿਆ ਤੇ ਨਾ ਹੀ ਇਹਦੀ ਡਿਊਟੀ ਸੀ ਉੱਥੇ। ਤੇ ਜਦੋਂ ਆਹ ਘਰ ਦੇ ਇਹਦੀ ਤਲਾਸ਼ ਕਰਦੇ ਰਹੇ ਤੇ ਇਹਦੀ ਜਿਹੜੀ ਡੈੱਡ ਬੋਡੀ ਜਿਹੜੀ ਇਹਦੇ ਸੱਟਾਂ ਜਿਹੜੀਆਂ ਲੱਗੀਆਂ ਸੀ, ਬੇਹੋਸ਼ੀ ਦੀ ਹਾਲਤ 'ਚ ਪਿਆ ਸੀ, ਤੇ ਇਹਦੀ ਫੋਨ ਦੀ ਲੋਕੇਸ਼ਨ ਤੋਂ ਇਹਦੇ ਘਰਦਿਆਂ ਨੇ ਜਾ ਕੇ, ਇਹਦੇ ਬ੍ਰਦਰ ਨੇ ਜਾ ਕੇ ਦੇਖਿਆ, ਇਹਦੇ ਸਿਰ 'ਚ ਸਾਰੀ ਸੱਟਾਂ, ਗੰਭੀਰ ਸੱਟਾਂ ਲੱਗੀਆਂ ਸੀ ਤੇ ਇਹਦੀ ਦੌਰਾਨੇ ਇਲਾਜ ਜਿਹੜੀ ਇਹਦੀ ਮੌਤ ਹੋ ਗਈ ਆ। ਲੇਕਿਨ ਅਜੇ ਇਹਦੇ ਬਾਰੇ ਅਸੀਂ ਇਨਵੈਸਟੀਗੇਸ਼ਨ ਜਾਰੀ ਆ, ਪਰਚਾ ਦਰਜ ਕਰਤਾ ਤਿੰਨ ਸੌ ਦੋ 'ਚ, ਦੋਸ਼ੀਆਂ ਦੀ ਭਾਲ ਜਿਹੜੀ ਕਰ ਰਹੇ ਹਾਂ। ਟੈਕਨੀਕਲ ਤੌਰ 'ਤੇ ਵੀ ਇਹਦੇ ਆਪਾਂ ਸੋਰਸ ਦੇ ਥਰੂ ਵੀ ਪਤਾ ਕਰਦੇ ਹਾਂ ਕਿ ਕਿਹਨਾਂ ਹਾਲਾਤਾਂ 'ਚ ਕੀ ਗੱਲਬਾਤ ਹੋਈ, ਕਿਹਨਾਂ ਦੀ ਲਾਗ ਡਾਟ ਸੀ ਜਾਂ ਕੀ ਗੱਲ।